ਪੰਜਾਬੀਆਂ ਲਈ ਤਾਂ ਛੋਟੀ ਜਿਹੀ ਗੱਲ ਵੀ ਬਹੁਤ ਵੱਡੀ ਹੁੰਦੀ ਹੈ।
ਬਿਲਕੁਲ। ਅੱਜ ਕੱਲ੍ਹ ਇੱਦਾਂ ਲੱਗਦਾ ਕੰਮ ਘੱਟ ਕਰਨਾ ਪਵੇ, ਕਮਾਈ ਦਾ ਜ਼ਰੀਆ ਜ਼ਿਆਦਾ ਵੱਡਾ ਹੋਵੇ, ਪਰ ਤੁਸੀਂ ਇੱਕ ਇਹੋ ਜਿਹੀ ਮਿਸਾਲ ਹੋ ਸਾਡੇ ਸਾਰਿਆਂ ਦੇ ਵਾਸਤੇ ਕਿ ਏਜ ਨੈਵਰ ਮੈਟਰ, ਤੁਸੀਂ ਕੰਮ ਕਰਨਾ ਹੀ ਕਰਨਾ ਹੈ।
ਪਰ ਮੈਂ ਟੱਚ ਵੁੱਡ, ਵਾਹਿਗੁਰੂ ਦੀ ਮਿਹਰ ਹੈ ਵੀ ਮੈਂ ਤੰਦਰੁਸਤ ਹਾਂ।
ਜੀ।
ਇਸ ਫਿਲਮ 'ਚ ਆਪਣੇ ਬੀਨੂ ਢਿੱਲੋਂ ਨੇ, ਆਪਣੇ ਪਾਇਲ ਜੀ ਹੈਗੇ ਆ ਰਾਜਪੂਤ, ਅਤੇ ਦੀਦਾਰ ਗਿੱਲ, ਸੰਘਾ, ਮੈਂ ਫਿਰ ਵੀ ਉਹ ਪੱਕੇ ਹੋਣ ਵਾਸਤੇ ਕੀ ਗੱਲ ਕਰਦੇ ਆ, ਕਿਵੇਂ ਕਰਦੇ ਆ, ਕਿਵੇਂ ਔਖੇ ਹੁੰਦੇ ਆ। ਹਰ ਇੱਕ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਮਤਲਬ ਪ੍ਰੋਬਲਮ ਹੁੰਦੀ ਹੈ ਜਾਂ ਘਰੋਂ ਇਉਂ ਜਾਂਦੇ ਹੈਗੇ ਵੀ ਕੋਈ ਕੋਈ ਹੋਰ ਅੱਛਾ ਹੋ ਜੇ, ਹੋਰ ਅੱਛਾ ਹੋ ਜੇ, ਉਸ ਕਰਕੇ ਉੱਥੇ ਜਾਂਦੇ ਆ।
ਮੈਂ ਸੁਣਿਆ ਹੈ ਕਿ ਤੁਸੀਂ ਟੀਚਰ ਬਹੁਤ ਸਟ੍ਰਿਕਟ ਹੋ।
ਜੇ ਅਸੀਂ ਜੀ ਲਾ ਕੇ ਕੰਮ ਨਹੀਂ ਕਰਾਂਗੇ ਨਾ ਬੇਟੇ, ਤਾਂ ਦੂਸਰਿਆਂ ਨੂੰ ਵੀ ਨਹੀਂ ਸਵਾਦ ਆਉਣਾ।
ਬਿਲਕੁਲ।
ਕਿਉਂਕਿ ਕੰਮ ਕੰਮ ਜਿਹੜਾ ਇਹ ਫਿਲਮ ਹੈ, ਇਹ ਕਿਹੜਾ ਦੋ ਚਾਰ ਬੰਦਿਆਂ ਨੇ ਦੇਖਣੀ ਹੈ, ਸਾਰੀ ਵਰਲਡ ਨੇ ਦੇਖਣੀ ਹੈ।
ਕਿ ਅਰਦਾਸ ਤੇ ਸ਼ੁਕਰਾਨਾ ਦੇ ਲਈ ਜਦੋਂ ਵੀ ਮੌਕਾ ਮਿਲਦਾ ਤੁਸੀਂ ਵਾਹਿਗੁਰੂ ਦੇ you know ਉਹਨਾਂ ਨੂੰ ਜ਼ਰੂਰ ਯਾਦ ਕਰਦੇ ਹੋ ਜਾਂ ਬਹਿ ਕੇ ਪਾਠ ਕਰਦੇ ਹੋ।
ਉਹ ਤੋਂ ਬਿਨਾਂ ਤਾਂ ਗੱਡੀ ਨਹੀਂ ਨਾ ਚੱਲਦੀ, ਕਿਸੇ ਦੀ ਵੀ ਨਹੀਂ ਚੱਲਦੀ। ਜਿਹੜੇ ਚਲਾਉਂਦੇ ਆ ਉਹਨਾਂ ਨੂੰ ਵੀ ਕਈ ਵਾਰੀ ਔਖਾ ਹੋ ਜਾਂਦਾ, ਪਰ ਆਪਾਂ
ਇੱਕ ਔਰਤ ਜਿਹੜੀ ਹੁੰਦੀ ਹੈ ਉਹ ਉਦੋਂ ਹੀ ਕੰਪਲੀਟ ਹੁੰਦੀ ਹੈ ਜਦੋਂ ਚਾਰੇ ਪਾਸੇ ਦਾ ਧਿਆਨ ਰੱਖਦੀ ਹੈ, ਜਿਵੇਂ ਕਿ ਤੁਸੀਂ ਤੁਸੀਂ ਸ਼ੂਟ ਤੇ ਵੀ ਆਉਂਦੇ ਹੋ, ਜੇ ਬਹੁਤਾ ਕੋਈ ਗੱਲ ਹੋਵੇ ਤਾਂ ਤੁਸੀਂ ਸਬਜ਼ੀ ਉੱਥੇ ਵੀ ਲਿਆ ਕੇ ਕੱਟ ਲੈਂਦੇ ਹੋ। ਤੁਹਾਡੀ ਇੱਕ ਫਿਲਮ ਦੇ ਦੌਰਾਨ ਮੈਂ ਦੇਖਿਆ ਲਸਣ ਇਹਨਾਂ ਨੇ ਪੂਰੇ ਮਹੀਨੇ ਦਾ ਉੱਥੇ ਛਿੱਲ ਲਿਆ ਕਿ ਰੋਜ਼ ਸ਼ੂਟ ਹੋਣਾ ਤੇ ਫਟਾਫਟ ਜਾ ਕੇ ਤੜਕਾ ਲਾਇਆ, ਖਾਇਆ ਤੇ ਤੰਦਰੁਸਤ ਜ਼ਿੰਦਗੀ ਵੀ ਜੀ ਲਈ।
ਨਹੀਂ ਨਹੀਂ, ਐਸੀ ਗੱਲ ਨਹੀਂ ਹੈ।
ਨਹੀਂ,
ਨਹੀਂ, ਉਹ ਮੈਨੂੰ ਐਵੇਂ ਹੀ ਬਦਨਾਮ ਕਰ ਦਿੰਦੇ ਨੇ, ਪਰ ਜਿਹੜਾ ਵੀ ਮੈਨੂੰ ਕੰਮ ਦਿੰਦੇ ਆ ਨਾ, ਸ਼ੂਟਿੰਗ 'ਚ ਦਿੰਦੇ ਆ ਜਾਂ ਸਟਿਚਿੰਗ ਕਰਨਾ ਹੋਵੇ, ਹੋਰ ਕੁਛ।
Khushkhabri ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਮਾਇਨਾ ਰੱਖਦੀ ਹੈ, ਹੈ ਨਾ?
ਐਵੇਂ ਜੇ ਕਰੀ ਹੁਣ ਮੈਂ ਅਸੀਂ ਗਏ ਹਾਂ ਲੰਡਨ, ਸਾਰੇ ਮੈਨੂੰ ਕਹਿੰਦੇ ਸੀਗੇ, ਪਰ ਮੈਨੂੰ ਸਭ ਨੂੰ ਮਿਲ ਕੇ ਅੱਛਾ ਲੱਗਿਆ। ਜਿੰਨੇ ਵੀ ਐਕਟਰ ਐਕਟਰਸ ਨਾਲ ਹੈ ਜਾਂ ਬੱਚੇ ਉਹਨਾਂ ਨਾਲ ਕੰਮ ਕੀਤਾ, ਹੋਰਾਂ ਨਾਲ ਕੰਮ ਕੀਤਾ, ਮੈਨੂੰ ਮੈਂ ਉਹੀ ਜਿਹੀ ਦੀ ਉਹੀ ਜਿਹੀ ਹਾਂ।
Khushkhabri ਦੇ ਔਨ ਲੋਕੇਸ਼ਨ ਸ਼ੂਟ ਤੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਹੈ ਸਾਰਿਆਂ ਨੂੰ। ਮੈਨੂੰ ਇਹ ਲੱਗਦਾ ਕਿ Khushkhabri ਕੀ ਹੁੰਦੀ ਹੈ, ਜਦੋਂ ਕੋਈ ਖੁਸ਼ੀ ਵਾਲੀ ਖਬਰ ਹੁੰਦੀ ਹੈ। ਸਾਡੇ ਪੰਜਾਬੀ ਸਿਨੇਮਾ ਦੇ ਵਿੱਚ ਸਾਡੇ ਇਹੋ ਜਿਹੇ ਇੱਕ ਲੈਜੈਂਡਰੀ ਆਰਟਿਸਟ ਨੇ ਜੋ ਮਾਂ ਵੀ ਨੇ, ਭੂਆ ਵੀ ਨੇ, ਪਰ ਹਾਂ ਘਰ ਦੇ ਬਜ਼ੁਰਗ ਨੇ, ਔਰ ਜਦੋਂ ਜਦੋਂ ਵੀ ਉਹ ਅੱਖਾਂ ਸਾਹਮਣੇ ਆਉਂਦੇ ਆ ਜਾਂ ਮਿਲਣ ਦਾ ਮੌਕਾ ਮਿਲਦਾ ਜਾਂ ਫਿਲਮ ਦੇ ਵਿੱਚ ਵੀ ਨਜ਼ਰ ਆਉਂਦੇ ਨੇ, ਤੇ ਇੱਦਾਂ ਲੱਗਦਾ ਕਿ ਇਸ ਤੋਂ ਵੱਡੀ Khushkhabri ਹੁਣ ਕੋਈ ਨਹੀਂ ਹੈ। ਸੋ ਮਤਲਬ ਖੁਸ਼ਕਿਸਮਤ ਹੁੰਦੇ ਨੇ ਉਹ ਜਿਨ੍ਹਾਂ ਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈ, ਕਿਉਂਕਿ ਵਾਕਈ ਦੇ ਵਿੱਚ ਈਦ ਦਾ ਚਾਂਦ ਰਹਿੰਦੇ ਹੋ, ਅਸਲ ਜ਼ਿੰਦਗੀ ਦੇ ਵਿੱਚ ਫਿਲਮਾਂ ਦੇ ਵਿੱਚ ਤੇ ਵੇਖਦੇ ਰਹਿੰਦੇ। ਕਿਵੇਂ ਹੋ ਤੁਸੀਂ ਮੈਮ? ਸਤਿ ਸ਼੍ਰੀ ਅਕਾਲ।
ਦੱਸੋ ਜੀ, ਆਪਾਂ ਖੁਸ਼ ਹਾਂ, ਖੁਸ਼ਖਬਰੀ ਕਰ ਰਹੇ ਹਾਂ।
ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅਸੀਂ Khushkhabri ਫਿਲਮ ਕਰਨ ਗਏ ਸੀ ਲੰਡਨ, ਬੜਾ ਮਜ਼ਾ ਆਇਆ, ਬਹੁਤ ਅੱਛਾ ਲੱਗਿਆ।
ਜੀ। ਅੱਛਾ।
ਤੁਹਾਨੂੰ ਪਤਾ ਵੀ ਪੰਜਾਬੀਆਂ ਲਈ ਤਾਂ ਛੋਟੀ ਜਿਹੀ ਗੱਲ ਵੀ ਬਹੁਤ ਵੱਡੀ ਹੁੰਦੀ ਹੈ, ਖੁਸ਼ ਹੋ ਜਾਂਦੇ ਹਾਂ।
ਬਿਲਕੁਲ। ਜੀ।
ਅਤੇ ਸਾਡੀ ਜਿਹੜੀ ਫਿਲਮ ਹੈ ਬਹੁਤ ਅੱਛੀ ਹੈ। ਇਸ ਫਿਲਮ 'ਚ ਆਪਣੇ ਬੀਨੂ ਢਿੱਲੋਂ ਨੇ, ਆਪਣੇ ਪਾਇਲ ਜੀ ਹੈਗੇ ਆ ਰਾਜਪੂਤ, ਅਤੇ ਦੀਦਾਰ ਗਿੱਲ, ਸੰਘਾ, ਮੈਂ ਅਤੇ ਮੈਂ ਉੱਥੇ ਹੀ, ਮੈਂ ਮੇਰਾ ਉਹ ਦੱਸਿਆ ਵੀ ਅਸੀਂ ਉੱਥੇ ਹੀ ਰਹਿੰਦੇ ਹਾਂ।
ਜੀ।
ਫਿਰ ਵੀ ਉਹ ਪੱਕੇ ਹੋਣ ਵਾਸਤੇ ਕੀ ਗੱਲ ਕਰਦੇ ਆ, ਕਿਵੇਂ ਕਰਦੇ ਆ, ਕਿਵੇਂ ਔਖੇ ਹੁੰਦੇ ਆ।
ਜੀ।
ਤੁਹਾਨੂੰ ਪਤਾ ਆਪਣੇ ਪੰਜਾਬੀਆਂ ਦਾ ਸਾਰਿਆਂ ਦਾ ਇਹੀ ਹਾਲ ਹੈ ਵੀ ਪੱਕੇ ਹੋਣ ਵਾਸਤੇ by fair and foul means ਅਸੀਂ ਕਿਵੇਂ ਪੱਕੇ ਹੋਈਏ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਮਤਲਬ ਪ੍ਰੋਬਲਮ ਹੁੰਦੀ ਹੈ ਜਾਂ ਘਰੋਂ ਇਉਂ ਜਾਂਦੇ ਹੈਗੇ ਵੀ ਕੋਈ ਕੋਈ ਹੋਰ ਅੱਛਾ ਹੋ ਜੇ, ਹੋਰ ਅੱਛਾ ਹੋ ਜੇ, ਉਸ ਕਰਕੇ ਉੱਥੇ ਜਾਂਦੇ ਹੈ।
ਬਿਲਕੁਲ। ਬਿਲਕੁਲ। ਜੀ। ਬਿਲਕੁਲ।
ਹਾਂ,
ਸੋ ਜਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਅੰਦਰ ਬੈਠੇ ਹੋ ਤਾਂ ਮੈਨੂੰ ਬਹੁਤ ਅੱਛਾ ਲੱਗਿਆ, ਪਰ ਮੈਂ ਪਹਿਲੇ ਕਿਹਾ, ਮੈਂ ਕਿ ਉਹਨਾਂ ਨੂੰ ਪੁੱਛੋ, ਉਹਨਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ। ਮੈਮ, ਅੱਜ ਕੱਲ੍ਹ ਜਨਰੇਸ਼ਨ ਦੀ ਥਿੰਕਿੰਗ, ਥਾਟ ਪ੍ਰੋਸੈਸ ਚੇਂਜ ਹੁੰਦਾ ਜਾ ਰਿਹਾ। ਅੱਜ ਕੱਲ੍ਹ ਇੱਦਾਂ ਲੱਗਦਾ ਕੰਮ ਘੱਟ ਕਰਨਾ ਪਵੇ, ਕਮਾਈ ਦਾ ਜ਼ਰੀਆ ਜ਼ਿਆਦਾ ਵੱਡਾ ਹੋਵੇ, ਪਰ ਤੁਸੀਂ ਇੱਕ ਇਹੋ ਜਿਹੀ ਮਿਸਾਲ ਹੋ ਸਾਡੇ ਸਾਰਿਆਂ ਦੇ ਵਾਸਤੇ ਕਿ ਏਜ ਨੈਵਰ ਮੈਟਰ, ਤੁਸੀਂ ਕੰਮ ਕਰਨਾ ਹੀ ਕਰਨਾ ਹੈ।
ਇਹ ਤਾਂ ਹੈ ਬੇਟੇ। ਨਾਲੇ ਹੁਣ ਮੈਂ ਇਹੋ ਜਿਹੀ ਗੱਲ ਨਹੀਂ, ਖੰਘ ਖੁੰਘ ਤਾਂ ਹੋ ਜਾਂਦੀ ਹੈ, ਪਰ ਮੈਂ ਟੱਚ ਵੁੱਡ, ਵਾਹਿਗੁਰੂ ਦੀ ਮਿਹਰ ਹੈ ਵੀ ਮੈਂ ਤੰਦਰੁਸਤ ਹਾਂ।
ਜੀ।
ਮਤਲਬ ਮੈਨੂੰ ਇਹੋ ਜਿਹੀ ਕੋਈ ਨਹੀਂ ਵੀ ਮੈਂ ਇੱਕ ਸ਼ੂਟਿੰਗ ਵਾਸਤੇ ਔਖੀ ਹੋਵਾਂ ਜਾਂ ਮੈਨੂੰ ਕਹਿਣ ਵੀ ਮੈਂ ਸ਼ੂਟਿੰਗ ਹੈ। ਹਾਂ, ਇਹ ਜ਼ਰੂਰ ਹੈਗਾ ਵੀ ਕੰਮ ਕਰ ਲੈਣ, ਵੇ ਵਿਹਲੇ ਨਾ ਬਿਠਾਉਣ, ਵੀ ਜੇ ਕੰਮ ਕਰਨਾ ਹੈ ਤਾਂ ਕੰਮ ਹੀ ਕਰਨਾ ਹੈਗਾ, ਹੋਰ ਤਾਂ ਕੁਛ ਕਰਨਾ ਨਹੀਂ ਹੈ।
ਜੀ।
ਵੈਸੇ ਮੈਂ ਠੀਕ ਹਾਂ, ਤੰਦਰੁਸਤ ਹੈਗੀ ਹਾਂ ਅਤੇ ਮੈਂ ਕੰਮ ਕਰਨਾ ਪਸੰਦ ਕਰਦੀ ਹਾਂ।
ਰਾਈਟ। ਮੈਂ ਸੁਣਿਆ ਹੈ ਕਿ ਤੁਸੀਂ ਟੀਚਰ ਬਹੁਤ ਸਟ੍ਰਿਕਟ ਹੋ। ਜਿੰਨਾ ਤੁਸੀਂ ਸੈੱਟ 'ਤੇ ਡਿਸਿਪਲਿਨ ਪਸੰਦ ਕਰਦੇ ਹੋ, ਉਨਾ ਹੀ ਤੁਸੀਂ ਟੀਚਰ ਸਟ੍ਰਿਕਟ ਹੋ। ਤੁਸੀਂ ਬਿਲਕੁਲ ਪਸੰਦ ਨਹੀਂ ਕਰਦੇ ਕਿ ਸਾਹਮਣੇ ਵਾਲੇ ਬੰਦੇ ਦੇ ਇਮੋਸ਼ਨਸ ਕੈਚ ਨਾ ਕੀਤੇ ਜਾਣ।
ਮੈਂ ਮੈਨੂੰ ਇਹ ਚੰਗ ਇਹ ਨਹੀਂ ਚੰਗਾ ਲੱਗਦਾ ਜੀ ਵੀ ਅਸੀਂ ਹੁਣ ਦੇਖੋ ਸਾਨੂੰ ਇਹ Khushkhabri ਫ਼ਿਲਮ ਵਾਸਤੇ ਇਹਨਾਂ ਨੇ ਲਿਆ ਹੋਇਆ,
ਜੀ।
ਜਿੰਨੇ ਦਿਨ ਇਹਨਾਂ ਨੂੰ ਦੇਣੇ ਆ ਦੇਣੇ ਆ, ਹੈ ਨਾ। ਇਹ ਤਾਂ ਹੈ ਨਹੀਂ ਗਾ ਵੀ ਇਹਨਾਂ ਨੂੰ ਮਤਲਬ ਮੈਂ ਕਹਾਂ ਕਿ ਤੁਸੀਂ ਵੀ ਮੈਂ ਬੈਠੀ ਹਾਂ, ਮੇਰਾ ਕੰਮ ਨਹੀਂ ਲਿਆ, ਸਵੇਰ ਤੋਂ ਸ਼ਾਮ ਤੱਕ ਮੈਨੂੰ ਪਤਾ ਵੀ ਮੈਂ ਇਹਨਾਂ ਦੇ ਡਿਸਪੋਜ਼ਲ 'ਤੇ ਹਾਂ, ਇਹ ਮੇਰਾ ਕੰਮ ਲੈਣ ਨਾ ਲੈਣ ਇਹਨਾਂ ਦੀ ਮਰਜ਼ੀ, ਪਰ ਮੈਂ ਹਾਂ ਤਾਂ ਇਹਨਾਂ ਵਾਸਤੇ ਨਾ।
ਜੀ। ਬਿਲਕੁਲ।
ਉਹ ਮੈਂ ਮਤਲਬ ਆਪਣੇ ਆਪ ਨੂੰ ਇਹ ਸੋਚਦੀ ਹਾਂ ਵੀ ਜਿਹੜਾ ਵੀ ਕੰਮ ਕਰੋ ਜੀਅ ਲਾ ਕੇ ਕਰੋ, ਵੀ ਉੱਥੇ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕੰਮ ਕੰਮ ਜਿਹੜਾ ਇਹ ਫਿਲਮ ਹੈ ਇਹ ਕਿਹੜਾ ਦੋ ਚਾਰ ਬੰਦਿਆਂ ਨੇ ਦੇਖਣੀ ਹੈ, ਸਾਰੀ ਵਰਲਡ ਨੇ ਦੇਖਣੀ ਹੈ, ਜਿੰਨੇ ਵੀ ਲੋਕਾਂ ਨੇ ਦੇਖਣੀ ਹੈ।
ਬਿਲਕੁਲ।
ਅਤੇ ਕੋਈ ਵੀ ਚੀਜ਼ ਕਰਦੇ ਵਕਤ ਇਹ ਹੋਵੇ ਵੀ ਇਹ ਅੱਛੀ ਹੋਣੀ ਚਾਹੀਦੀ ਹੈ, ਬਹੁਤ ਸੋਹਣੀ ਹੋਣੀ ਚਾਹੀਦੀ ਹੈ, ਬਹੁਤ ਜੀਅ ਲਾ ਕੇ ਕਰਨੀ ਚਾਹੀਦੀ ਹੈ। ਜੇ ਅਸੀਂ ਜੀਅ ਲਾ ਕੇ ਕੰਮ ਨਹੀਂ ਕਰਾਂਗੇ ਨਾ ਬੇਟੇ, ਤਾਂ ਦੂਸਰਿਆਂ ਨੂੰ ਵੀ ਨਹੀਂ ਸਵਾਦ ਆਉਣਾ।
ਬਿਲਕੁਲ।
ਜਦੋਂ ਅਸੀਂ ਆਪਣਾ ਜੀਅ ਲਾ ਕੇ ਕੰਮ ਕਰਦੇ ਹਾਂ ਵੀ ਇਹ ਗੱਲ ਐਂ ਕਹਿਣੀ ਸੀ ਇਹਨੂੰ, ਓਹੋ ਨਹੀਂ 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 ਐਂ ਨਹੀਂ ਕਹਿਣੀ ਸੀ, ਇਹਨੂੰ ਐਂ ਕਹਿਣਾ ਚਾਹੀਦਾ ਸੀ, ਉਹ ਫਿਰ ਪਸ਼ਚਾਤਾਪ ਰਹਿੰਦਾ। ਅਤੇ ਮੈਂ ਡਿਸਿਪਲਿਨ ਇਸ ਕਰਕੇ ਚਾਹੁੰਦੀ ਹਾਂ ਵੀ ਸ਼ੋਰ ਸ਼ਰਾਬਾ ਨਾ ਹੋਵੇ, ਵੀ ਜਿਹੜਾ ਕੰਮ ਕਰਨਾ ਉਹਨੂੰ ਜੀਅ ਲਾ ਕੇ ਕੀਤਾ ਜਾਵੇ।
ਬਿਲਕੁਲ। ਪਰ ਇੱਕ ਹੋਰ ਚੀਜ਼ ਤੁਹਾਡੇ ਤੋਂ ਅਸੀਂ ਸਾਰੇ ਸਿੱਖਣ ਨੂੰ ਮੌਕਾ ਮਿਲਦਾ ਹੈ, ਹਰ ਚੀਜ਼ ਦੇ ਵਿੱਚ, ਹਰ ਖੇਤ ਖੇਤਰ ਦੇ ਵਿੱਚ, ਹਰ ਫੀਲਡ ਦੇ ਵਿੱਚ ਹਿਊਮੈਨਿਟੀ ਅਤੇ ਓਨੈਸਟੀ ਬਹੁਤ ਜ਼ਰੂਰੀ ਹੈ। ਜੇ ਅਸੀਂ ਆਪਣੇ ਕੰਮ ਦੇ ਪ੍ਰਤੀ ਓਨੈਸਟ ਨਹੀਂ ਹਾਂ ਅਤੇ ਅਸੀਂ ਸਾਹਮਣੇ ਪ੍ਰਤੀ ਸਾਹਮਣੇ ਵਾਲੇ ਦੇ ਪ੍ਰਤੀ ਇਮਾਨਦਾਰੀ ਨਹੀਂ ਰੱਖਦੇ, ਤੇ ਕਿਤੇ ਨਾ ਕਿਤੇ ਉਹ ਨਾਇਨਸਾਫੀ ਹੈ।
ਯੈਸ,
ਪਰ ਇਹ ਦੋਨੋਂ ਚੀਜ਼ਾਂ ਤੁਹਾਡੇ 'ਚ ਕੁੱਟ-ਕੁੱਟ ਕੇ ਭਰੀਆਂ ਹੋਈਆਂ ਜੋ ਸਾਡੇ ਤੱਕ ਵੀ ਡਿਲੀਵਰ ਹੁੰਦੀਆਂ।
ਮੈਂ ਮੈਂ ਚਾਹੁੰਦੀ ਹਾਂ ਕਿ ਮੈਨੂੰ ਕੋਈ ਐ ਨਾ ਹੋਵੇ, ਮੈਨੂੰ ਕੋਈ ਐ ਨਾ ਕਹਿ ਦੇ ਕਿ ਮੈਡਮ ਆਏ ਸੀ ਅਤੇ ਐਵੇਂ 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 ਕਰਕੇ ਚਲੇ ਗਏ। ਮੈਂ ਕਹਿੰਦੀ ਹਾਂ ਵੀ ਕੰਮ ਕੰਮ ਜਿਹੜਾ ਕੋਈ ਵੀ ਕੰਮ ਜ਼ਿੰਮੇਵਾਰੀ ਨਾਲ ਕਰਨਾ ਵੀ ਉਹ ਰੱਬ ਦਾ ਕੰਮ ਹੈ, ਉਹ ਰੱਬ ਦਾ ਨਾਂ ਲੈਣਾ।
ਜੀ
ਇਹ ਨਹੀਂ ਵੀ ਤੁਸੀਂ ਬਈ ਜ਼ਿੰਮੇਵਾਰ ਕੰਮ ਜ਼ਿੰਮੇਵਾਰੀ ਨਾਲ ਕੰਮ ਨਹੀਂ ਕਰਦੇ ਤੇ ਉਹ ਥੋੜ੍ਹਾ ਵੀ ਰੱਬ ਦਾ ਨਾਂ ਹੋਰ ਕਿਤੇ ਜਾ ਕੇ ਬਹਿ ਕੇ ਲੈ ਜਾਓ। ਕੰਮ ਕਰਨਾ ਹੀ ਥੋੜ੍ਹਾ ਜ਼ਿੰਮੇਵਾਰੀ ਨਾਲ ਕੰਮ ਕਰਨਾ ਹੀ ਰੱਬ ਦਾ ਨਾਂ ਹੈ, ਹੋਰ ਕੁਛ ਵੀ ਨਹੀਂ।
ਜੀ
ਕਿਉਂਕਿ ਤੁਸੀਂ ਡੈਡੀਕੇਸ਼ਨ, ਡਿਵੋਸ਼ਨ ਨਾਲ ਕੋਈ ਵੀ ਕੰਮ ਕਰਦੇ ਹੋ, ਕੋਈ ਵੀ ਡਾਇਲੋਗ ਬੋਲਦੇ ਹੋ, ਕੋਈ ਵੀ ਗੱਲ ਕਰਦੇ ਹੋ, ਤਾਂ ਉਹਦੇ ਵਿੱਚ ਲੱਗਦਾ ਹੁੰਦਾ ਕਿ ਮੈਂ ਹਾਂ ਸੱਚੀ ਚੰਗਾ ਕੰਮ ਕੀਤਾ।
ਬਿਲਕੁਲ। ਦੂਸਰਾ ਅਸੀਂ ਸੁਣਿਆ ਕਿ ਅਰਦਾਸ ਤੇ ਸ਼ੁਕਰਾਨਾ ਦੇ ਲਈ ਜਦੋਂ ਵੀ ਮੌਕਾ ਮਿਲਦਾ ਤੁਸੀਂ ਵਾਹਿਗੁਰੂ ਦੇ you know ਉਹਨਾਂ ਨੂੰ ਜ਼ਰੂਰ ਯਾਦ ਕਰਦੇ ਹੋ ਜਾਂ ਬਹਿ ਕੇ ਪਾਠ ਕਰਦੇ ਹੋ।
ਉਹ ਉਹ ਤਾਂ ਫਿਰ ਉਹ ਤੋਂ ਬਿਨਾਂ ਤਾਂ ਗੱਡੀ ਨਹੀਂ ਨਾ ਚੱਲਦੀ, ਕਿਸੇ ਦੀ ਵੀ ਨਹੀਂ ਚੱਲਦੀ। ਜਿਹੜੇ ਚਲਾਉਂਦੇ ਆ ਉਹਨਾਂ ਨੂੰ ਵੀ ਕਈ ਵਾਰੀ ਔਖਾ ਹੋ ਜਾਂਦਾ, ਪਰ ਆਪਾਂ ਸਿਰ 'ਤੇ ਆ ਉਹਨਾਂ ਦੇ।
ਹਾਂਜੀ, ਤੇ ਬਹੁਤਾ ਟਾਈਮ ਨਾ ਲੈਂਦਿਆਂ ਹੋਇਆਂ ਕੁਝ ਇੱਕ ਦੋ ਚੀਜ਼ਾਂ ਹੋਰ। ਅਸੀਂ ਸੁਣਿਆ ਕਿ ਇੱਕ ਔਰਤ ਜਿਹੜੀ ਹੁੰਦੀ ਹੈ ਉਹ ਉਦੋਂ ਹੀ ਕੰਪਲੀਟ ਹੁੰਦੀ ਹੈ ਜਦੋਂ ਚਾਰੇ ਪਾਸੇ ਦਾ ਧਿਆਨ ਰੱਖਦੀ ਹੈ, ਜਿਵੇਂ ਕਿ ਤੁਸੀਂ ਤੁਸੀਂ ਸ਼ੂਟ ਤੇ ਵੀ ਆਉਂਦੇ ਹੋ, ਜੇ ਬਹੁਤਾ ਕੋਈ ਗੱਲ ਹੋਵੇ ਤੇ ਤੁਸੀਂ ਸਬਜ਼ੀ ਉੱਥੇ ਵੀ ਲਿਆ ਕੇ ਕੱਟ ਲੈਂਦੇ ਹੋ। ਤੁਹਾਡੀ ਇੱਕ ਫਿਲਮ ਦੇ ਦੌਰਾਨ ਮੈਂ ਦੇਖਿਆ ਲਸਣ ਇਹਨਾਂ ਨੇ ਪੂਰੇ ਮਹੀਨੇ ਦਾ ਉੱਥੇ ਛਿੱਲ ਲਿਆ ਕਿ ਰੋਜ਼ ਸ਼ੂਟ ਹੋਣਾ ਤੇ ਫਟਾਫਟ ਜਾ ਕੇ ਤੜਕਾ ਲਾਇਆ, ਖਾਇਆ ਤੇ ਤੰਦਰੁਸਤ ਜ਼ਿੰਦਗੀ ਵੀ ਜੀ ਲਈ।
ਨਹੀਂ ਨਹੀਂ, ਐਸੀ ਗੱਲ ਨਹੀਂ ਹੈ।
ਨਹੀਂ
ਨਹੀਂ, ਉਹ ਮੈਨੂੰ ਐਵੇਂ ਹੀ ਬਦਨਾਮ ਕਰ ਦਿੰਦੇ ਨੇ, ਪਰ ਜਿਹੜਾ ਵੀ ਮੈਨੂੰ ਕੰਮ ਦਿੰਦੇ ਆ ਨਾ, ਸ਼ੂਟਿੰਗ 'ਚ ਦਿੰਦੇ ਆ ਜਾਂ ਸਟਿਚਿੰਗ ਕਰਨਾ ਹੋਵੇ, ਹੋਰ ਕੁਛ, ਫਿਰ ਮੈਂ ਕਰੀ ਜਾਂਦੀ ਹੁੰਦੀ, ਕਰੀ ਜਾਂਦੀ। ਫਿਰ ਉਹ ਕਹਿੰਦੇ ਜੀ ਹੁਣ ਤੁਹਾਡਾ ਸੀਨ ਹੈ, ਚਲੋ ਜੀ। ਉਹ ਸੀਨ ਵਿੱਚ ਦਿੰਦੇ ਆ, ਸਵੈਟਰ ਬੁਣਨਾ ਦਿੰਦੇ ਆ ਜਾਂ ਕੋਈ ਕੁਛ ਗੋਲਾ ਉਧੇੜਨਾ ਦਿੰਦਾ। ਉਹ ਮੈਨੂੰ ਲੱਗਦਾ ਵੀ ਮੈਂ ਪੂਰਾ ਕਰ ਹੀ ਦਿਆਂ ਹੁਣ, ਮੈਨੂੰ ਵਿੱਚ ਵਿੱਚ ਨਾ ਛੱਡਾਂ। ਲਸਣ ਛਿੱਲਣ ਨੂੰ ਦਿੱਤੀ ਵੀ ਛੱਡਾਂ ਨਾ, ਵੀ ਕਰ ਦਿਆਂ। ਪਿਆਜ਼ ਛਿੱਲਣ ਨੂੰ ਤੇ ਵੀ ਕਰ ਦਿਆਂ। ਇਹ ਮੇਰਾ ਜੀ ਕਰਦਾ ਹੁੰਦਾ।
ਜੀ ਮੈਮ, ਖੁਸ਼ਖਬਰੀ ਖੁਸ਼ਖਬਰੀ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਮਾਇਨਾ ਰੱਖਦੀ ਹੈ, ਹੈ ਨਾ? ਤੁਹਾਨੂੰ ਪਦਮ ਸ਼੍ਰੀ ਵੀ ਮਿਲਿਆ, ਪਹਿਲੇ ਤਾਂ ਫੇਸ ਟੂ ਫੇਸ ਉਹਦੇ ਲਈ ਬਹੁਤ ਮੁਬਾਰਕਬਾਦ ਹੈ। ਪਰਮਾਤਮਾ ਹੋਰ ਜ਼ਿਆਦਾ ਤੁਹਾਨੂੰ you know ਅੱਛੀ ਚੀਜ਼ਾਂ ਨਾਲ ਨਵਾਜ਼ੇ ਤਾਂ ਕਿ ਸਾਨੂੰ ਵੀ ਮਾਣ ਮਹਿਸੂਸ ਹੋਵੇ। ਪਰ ਅਵਾਰਡ ਮਿਲਿਆ, ਅਨਲਿਮਿਟਿਡ ਫਿਲਮਾਂ ਕੀਤੀਆਂ, ਸੋਹਣੇ ਸੋਹਣੇ ਕਿਰਦਾਰ ਕੀਤੇ, ਪਰ ਅੱਜ ਜਦੋਂ Nirmal Rishi ਜੀ ਇਕੱਲੇ ਬਹਿੰਦੇ ਨੇ, ਚਾਹ ਦਾ ਕੱਪ ਪੀਂਦੇ ਨੇ, ਖੁਦ ਨਾਲ ਕੀ ਗੱਲਾਂ ਕਰਦੇ ਨੇ ਪੂਰੀ ਜਰਨੀ ਨੂੰ ਸੋਚ ਕੇ? ਤੁਹਾਡੀ ਖੁਸ਼ਖਬਰੀ ਕੀ ਹੈ ਜਿਹਦੇ ਵਿੱਚ ਤੁਹਾਨੂੰ ਸਕੂਨ ਮਿਲਦਾ ਹੈ?
ਦੇਖੋ ਜੀ, ਮੈਂ ਕੋਈ ਆਪਦੇ ਨਾਲ ਗੱਲਾਂ ਨਹੀਂ ਕਰਦੀ।
ਅੱਛਾ, ਉਹੀ ਜੀ ਹਾਂ
ਮੈਂ ਜਿਹੇ ਜਿਹੀ ਹਾਂ ਉਹੇ ਜਿਹੀ ਹਾਂ, because I want to become a common man and I am a common man. ਮੈਂ ਸਪੈਸ਼ਲ ਮੈਨ ਨਹੀਂ ਬਣਨਾ ਚਾਹੁੰਦੀ, ਸਪੈਸ਼ਲ ਖਾਸ ਬਣਨਾ ਹੀ ਨਹੀਂ ਚਾਹੁੰਦੀ ਵੀ ਕੋਮ ਕਾਮਨ। ਘਰ ਵੀ ਤੁਸੀਂ ਦੇਖੋ, ਹੋਰ ਵੀ ਰਹਿਣਾ ਸਹਿਣਾ, ਗੱਲਾਂ ਬਾਤਾਂ ਸਭ ਕੁਛ ਉਵੇਂ ਜਿਹੀ ਕਰੀ ਹੈ, ਵੀ ਐਵੇਂ ਜਿਹੀ ਕਰੀ।
ਜੀ।
ਹੁਣ ਮੈਂ ਅਸੀਂ ਗਏ ਹਾਂ ਲੰਡਨ, ਸਾਰੇ ਮੈਨੂੰ ਕਹਿੰਦੇ ਸੀਗੇ, ਪਰ ਮੈਨੂੰ ਸਭ ਨੂੰ ਮਿਲ ਕੇ ਅੱਛਾ ਲੱਗਿਆ। ਜਿੰਨੇ ਵੀ ਐਕਟਰ ਐਕਟਰਸ ਨਾਲ ਹੈ ਜਾਂ ਬੱਚੇ ਹੈ, ਉਹਨਾਂ ਨਾਲ ਕੰਮ ਕੀਤਾ, ਹੋਰਾਂ ਨਾਲ ਕੰਮ ਕੀਤਾ, ਮੈਨੂੰ ਮੈਂ ਉਹੀ ਜਿਹੀ ਦੀ ਉਹੀ ਜਿਹੀ ਹਾਂ। ਮੈਨੂੰ ਲੱਗਦਾ ਨਹੀਂ ਵੀ ਉਹਨਾਂ ਨੂੰ ਕੋਈ ਚੇਂਜ ਮਹਿਸੂਸ ਹੋਇਆ ਹੋਊਗਾ ਮੇਰੇ 'ਚ।
ਓਕੇ, ਸੋ ਫੁੱਲ ਔਨ ਸਕੂਨ ਹੈ।
ਯੈਸ,
ਕੀ ਬਾਤ ਹੈ। ਸੋ ਸਕੂਨ ਨਾਲ ਤੇ ਖੁਸ਼ਖਬਰੀਆਂ ਨਾਲ ਪਰਮਾਤਮਾ ਵਾਹਿਗੁਰੂ ਤੁਹਾਡੀ ਜ਼ਿੰਦਗੀ ਨਵਾਜ਼ੀ ਰੱਖੇ। ਬਹੁਤ ਸ਼ੁਕਰੀਆ, ਬਹੁਤ thank you, thank you.
thank you.
ਤੇ ਤੁਹਾਡਾ ਸਭ ਦਾ ਵੀ ਬਹੁਤ ਸ਼ੁਕਰੀਆ। ਫਿਲਹਾਲ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਕਰਦੇ ਰਵਾਂਗੇ। ਔਨ ਲੋਕੇਸ਼ਨ ਆਏ ਹੋਏ ਖੁਸ਼ਖਬਰੀ ਤੇ। ਫਿਲਹਾਲ ਦੇ ਲਈ ਇੰਨਾ ਹੀ, ਸਾਈਨਿੰਗ ਆਫ, ਸਤਿ ਸ਼੍ਰੀ ਅਕਾਲ।